ਹਾਂਜੀ ਬਾਈ ਜੀ, ਕੀ ਹਾਲ? Lakhvir Singh Lehal, welcome, welcome, welcome.
Thank you sir.
ਹੁਣ ਉਧਰ
ਹੋ ਗਿਆ ਭਾਈ।
ਦੇਖਿਓ ਹੁਣ।
ਹਾਂਜੀ ਹਾਂਜੀ।
ਰਮਨ ਪਿੱਛੇ ਹੋ।
ਹਾਂਜੀ, ਬੱਲੂ ਆ ਪੱਗ ਬਣਾ।
ਉਧਰ ਹੋ ਜਾ ਬਾਈ ਹੁਣਾਂ ਵਾਲੇ ਪਾਸੇ, ਇੱਧਰ ਘੱਟ ਰਹੇ ਬੰਦੇ। ਇੱਕ ਦੋ ਉਧਰ ਹੋ ਜਾ ਚਾਚਾ ਦੇ ਨਰਿੰਦਰ ਕੋਲੇ ਹੋ ਜਾ।
ਵਾਹਿਗੁਰੂ ਜੀ, ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ। ਸਭ ਥਾਈਂ ਹੋਏ ਸਹਾਇ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਧਿਆਨ ਧਰ ਖਾਲਸਾ ਸਾਹਿਬ, ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਸੁਣਾਉਂਦੇ ਅਣਡਿੱਠ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲਣਾ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੈ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲਣਾ ਜੀ ਸ੍ਰੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ।
ਵਾਹਿਗੁਰੂ।
ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕੀ ਜੈਕਾਰ, ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਵਿਛੋੜਿਆ ਗਿਆ ਹੈ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਤਾਣ, ਨਿਓਟਿਆਂ ਦੀ ਓਟ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ। ਧੰਨ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਜੀ, ਧੰਨ ਬਾਬਾ ਅਜੀਤ ਸਿੰਘ ਜੁਝਾਰ ਸਿੰਘ, ਮਾਤਾ ਗੁਜਰ ਕੌਰ, ਬਾਬਾ ਦੀਪ ਸਿੰਘ ਜੀ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਬੇਨਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ। ਸਤਿਗੁਰ ਨਤ ਕਦੇ ਮਾਵਾ ਕੰਸਰ ਆਪ ਦੀ ਮਾਨ ਬਖਸ਼ਿਸ਼ ਹੋਈ। ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੀ ਚਰਨ ਛੋਹ ਧਰਤੀ ਤੇ ਅੱਜ ਮਹਾਰਾਜ ਸੱਚੇ ਪਾਤਸ਼ਾਹ ਜੀਓ, ਡ੍ਰੀਮ ਰਿਐਲਿਟੀ ਮੂਵੀਜ਼ ਦੀ ਸਟੂਡੀਓ ਵੱਲੋਂ punjabifilm Dakuaan Da Munda 3 ਦੀ ਸ਼ੁਰੂਆਤ ਹੈ। ਮਹਾਰਾਜ ਜੀ ਮਹੂਰਤ, ਸਤਿਗੁਰੂ ਸੱਚੇ ਪਾਤਸ਼ਾਹ ਕਰੋ ਕਿਰਪਾ, ਸਾਰੀ ਤਿਆਰੀ ਕੀਤੀ ਗਈ ਹੈ। ਸੇਵਕ ਆਪ ਜੀ ਪਾਸੇ ਆਗਿਆ ਮੰਗਦੇ ਨੇ, ਮਹਾਰਾਜ ਕਿਰਪਾ ਕਰੋ, ਆਪ ਜੀ ਆਗਿਆ ਬਖਸ਼ਿਸ਼ ਕਰੋ। ਮਿਹਰ ਦੀ ਨਿਗਾਹ ਬਣਾ ਕੇ ਰੱਖਣੀ ਸੈੱਟ ਤੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਦ੍ਰਿਸ਼ਟੀ ਵਰਸਾਉਣੀ। ਸੇਵਕਾਂ ਦੇ ਕਾਰਜ ਸਤਿਗੁਰੂ ਸੱਚੇ ਪਾਤਸ਼ਾਹ ਸਿਰੇ ਚੜਾਉਣੇ। ਆਪ ਅੰਗ ਸੰਗ ਕੇ ਹਰ ਮੈਦਾਨ ਹਰ ਪ੍ਰਕਾਰ ਸੇਵਕਾਂ ਦੀ ਸਹਾਇਤਾ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਕੀਤਾ ਲੋੜੀਏ ਕੰਮ ਸਿਆਰ ਤੇ ਆਖੀਏ। ਕਾਰਜ ਦੇ ਸਵਾਰ ਸਤਿਗੁਰੂ ਸਾਖੀ ਦੇ ਵਾਕਾਂ ਅਨੁਸਾਰ ਮਹਾਰਾਜ ਜੀ ਸਾਰੇ ਕਾਰਜ ਸਫਲ ਕਰਨੇ, ਆਪ ਅੰਗ ਸੰਗ ਸਹਾਇ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਕਰੋ ਕਿਰਪਾ। ਸੇਵਕਾਂ ਨੂੰ ਕੰਮ ਕਰਨ ਦੀ ਆਗਿਆ ਬਖਸ਼ੋ, ਤਰੱਕੀਆਂ ਬਖਸ਼ਣੀਆਂ, ਸੇਵਕਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਦਾਤਾ ਬਖਸ਼ਿਸ਼ ਕਰਨੀਆਂ। ਮਹਾਰਾਜ ਸੱਚੇ ਪਾਤਸ਼ਾਹ ਜੀ ਕੰਮ ਕਰਨ ਦੀ ਸ਼ੁਰੂਆਤ ਦੀ ਆਗਿਆ ਬਖਸ਼ਿਸ਼ ਕਰੋ। ਅੱਖਰ ਵਾਧ ਘਾਟ ਭੁੱਲ ਚੁੱਕ ਮਾਫ ਕਰਿਓ, ਸੇਵਕਾਂ ਦੇ ਰਹਿੰਦੇ ਕਾਰਜ ਰਾਸ ਕਰਿਓ ਜੀ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਬੇਟੇ, ਲੈ ਪ੍ਰੀਤ।
ਗਣਪਤੀ ਬੱਪਾ।
ਆਹੋ, ਕਿ ਸੁੱਕਾ ਜਾਂਦਾ।
ਹਾਂ, ਉਹ ਸੁੱਕਾ ਦਾ ਹਾਲਾ ਮਾੜਾ ਮੰਨਿਆ ਜਾਂਦਾ।
ਸ਼ੂਟਿੰਗ ਸ਼ੁਰੂ ਕਰ ਰਹੇ ਹੋ ਡਾਕੂਆਂ ਦਾ ਮੁੰਡਾ ਦੀ, ਕੀ ਕਹਿਣਾ ਚਾਹੋਗੇ?
ਡਾਕੂ ਦਾ ਮੁੰਡਾ 3 ਸ਼ੁਰੂ ਹੋ ਰਹੀ ਹੈ ਜੀ। ਪਹਿਲੇ ਦੋ ਪਾਰਟ ਨੂੰ ਬਹੁਤ ਪਿਆਰ ਮਿਲਿਆ ਔਰ ਆਲਵੇਜ਼ ਇੱਕ ਮੈਸੇਜ ਲੈ ਕੇ ਆਈ ਹੈ ਫਿਲਮ। ਮੈਨੂੰ ਲੱਗਦਾ ਕਿ ਸਿਨੇਮੇ ਦੇ ਵਿੱਚ ਜੇ ਸਥਾਪਤੀ ਕਹੋ ਮੇਰੀ, ਜੇ ਮੈਂ ਸਿਨੇਮੇ ਵਿੱਚ ਅੱਜ ਫਿਲਮਾਂ ਕਰ ਰਿਹਾ ਤਾਂ ਉਹਦੇ ਵਿੱਚ ਡਾਕੂਆਂ ਦਾ ਮੁੰਡਾ ਜਦੋਂ 1 ਆਈ ਸੀ ਤਾਂ ਉਸ ਫਿਲਮ ਦਾ ਬਹੁਤ ਵੱਡਾ ਰੋਲ ਹੈ ਮੇਰੀ ਲਾਈਫ ਦੇ ਵਿੱਚ। ਸੋ ਬਹੁਤ ਦਿਲੋਂ ਮੇਰੇ ਨਾਲ ਇਹ ਫਿਲਮ ਜੁੜੀ ਹੋਈ ਹੈ ਔਰ ਇੱਕ ਨਵੀਂ ਸਟੋਰੀ ਲੈ ਕੇ ਆ ਰਹੇ ਹਾਂ, ਇੱਕ ਨਵੇਂ ਐਰਾ 'ਚ ਅਸੀਂ ਸ਼ੂਟ ਕਰ ਰਹੇ ਹਾਂ। ਪੂਰੀ ਫਰੈਸ਼ ਟੀਮ ਹੈ ਜੀ, ਸਾਰੇ ਮੇਰੇ ਆਲੇ ਦੁਆਲੇ ਜਿੰਨੇ ਵੀ ਐਕਟਰ ਨੇ, ਸਾਰੇ ਅਸੀਂ ਬਹੁਤ ਟੈਲੈਂਟਡ ਐਕਟਰ ਲਏ ਨੇ, ਥੀਏਟਰ ਦੇ ਐਕਟਰ ਲਏ ਨੇ ਔਰ ਨਵੇਂ ਚਿਹਰੇ ਤੁਹਾਨੂੰ ਦੇਖਣ ਨੂੰ ਮਿਲਣਗੇ। ਪਰ ਬਹੁਤ ਜ਼ਰੂਰਤ ਹੈ ਸਾਡੇ ਪੰਜਾਬੀ ਸਿਨੇਮੇ ਦੇ ਵਿੱਚ ਕਿ ਨਵੇਂ ਫੇਸਿਸ ਨੂੰ ਇੰਟਰੋਡਿਊਸ ਕਰਾਇਆ ਜਾਵੇ, ਨਵੇਂ ਚਿਹਰੇ ਆਉਣ, ਜਿਹੜਾ ਸਿਨੇਮਾ ਉਹਦੇ ਵਿੱਚ ਫਰੈਸ਼ਨੈਸ ਨਜ਼ਰ ਆਉਣੀ ਚਾਹੀਦੀ ਹੈ। ਤੇ ਬਾਕੀ ਹੈ ਕਿ ਹੈਪੀ ਰੋਡੇ ਬਾਈ ਇਹਨੂੰ ਡਾਇਰੈਕਟ ਕਰ ਰਹੇ ਨੇ ਔਰ ਡ੍ਰੀਮ ਰਿਐਲਿਟੀ ਮੂਵੀਜ਼, ਜਿਨ੍ਹਾਂ ਨਾਲ ਮੇਰੀ 8ਵੀਂ 9ਵੀਂ ਫਿਲਮ ਹੈ ਔਰ ਸਾਡੀ ਜਿਹੜੀ ਆਲਵੇਜ਼ ਅਸੀਂ ਸਫਲ ਫਿਲਮਾਂ ਦਿੱਤੀਆਂ ਨੇ। ਤੇ ਇਸ ਫਿਲਮ ਦੀ ਸਟੋਰੀ ਤੇ ਮੈਨੂੰ ਲੱਗਦਾ ਹੈ 1.5 ਤੋਂ 2 ਸਾਲ ਦੀ ਮਿਹਨਤ ਹੋਈ ਹੈ ਜੀ। 2 ਸਾਲ ਤੋਂ ਅਸੀਂ ਇਸ ਫਿਲਮ ਦੀ ਸਟੋਰੀ ਤੇ ਲੱਗੇ ਹੋਏ ਹਾਂ ਕੱਲੇ ਕੱਲੇ ਪਹਿਲੂ ਤੇ ਜਾ ਕੇ ਲੌਜੀਕਲੀ ਅਸੀਂ ਇਹਦੇ ਤੇ ਬਹੁਤ ਕੰਮ ਕੀਤਾ ਹੈ। ਤੇ ਕਬੀਰ ਦੁਹਾਨ ਬਾਈ, ਜਿਹਨੂੰ ਤੁਸੀਂ ਮਾਰਕੋ ਮੂਵੀ 'ਚ ਦੇਖਿਆ ਹੈ, ਉਹਨੇ ਇਸ ਮੂਵੀ ਦੇ ਵਿੱਚ ਇੱਕ ਬੜਾ ਅਹਿਮ ਕਿਰਦਾਰ ਇਸ ਫਿਲਮ ਦੇ ਵਿੱਚ ਪਲੇ ਕਰ ਰਹੇ ਨੇ। ਸਿਨੇਮੈਟੋਗ੍ਰਾਫੀ ਵਾਈਜ਼ ਔਰ ਅਸੀਂ ਚਾਹੁੰਦੇ ਸੀ ਕਿ ਯਾਰ ਫਿਲਮ ਇੱਕ ਅੱਧੀ ਇਦਾਂ ਦੀ ਹੋਵੇ ਜਿਹਦੇ ਵਿੱਚ ਤੁਹਾਨੂੰ ਕੁਝ ਨਵਾਂਪਣ ਦੇਖਣ ਨੂੰ ਮਿਲੇ। ਸੋ ਇਹ ਫਿਲਮ ਤੁਹਾਨੂੰ 80% ਜੰਗਲ ਦੇ ਵਿੱਚ ਦਿਖਣੀ ਹੈ। ਸੋ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਤੁਹਾਨੂੰ ਅਸੀਂ ਪੰਜਾਬੀ ਦੇ ਵਿੱਚ ਦੇਣ ਜਾ ਰਹੇ ਹਾਂ। ਪਰ ਮੈਂ ਆਪਣੇ ਆਪ ਤੇ ਸਪੈਸ਼ਲ ਤੌਰ ਤੇ ਤਿਆਰੀ ਕੀਤੀ ਆਪਣੀ ਫਿਜ਼ੀਕ ਤੇ। ਸੋ ਹਲੇ ਵੀ ਟਾਈਮ ਹੈਗਾ, ਹਲੇ ਹੋਰ ਉਹਨੂੰ ਮੈਂ ਮਿਹਨਤ ਕਰੂੰਗਾ। ਚਾਹੇ ਕੰਮ ਜਿੰਨਾ ਵੀ ਕਰੀਏ ਤੇ ਮਿਹਨਤ ਜ਼ਰੂਰੀ ਹੈ, ਕਿਉਂਕਿ ਮਿਹਨਤ ਦਿਖਦੀ ਹੈ। ਪਿਛਲੀਆਂ ਫਿਲਮਾਂ 'ਚ ਮੈਂ ਥੋੜ੍ਹਾ ਜਿਹਾ ਢਿੱਲਾ ਜਾ ਰਿਹਾ, ਫਿਜ਼ੀਕ ਤੇ ਆਪਣੀ ਤੇ ਜ਼ਿਆਦਾ ਮਿਹਨਤ ਨਹੀਂ ਕੀਤੀ। ਉਹ ਮੈਨੂੰ ਵੀ ਨਜ਼ਰ ਆਉਂਦੀ ਸੀ ਸਿਨੇਮੇ ਦੇ ਵਿੱਚ ਜਦੋਂ ਮੈਂ ਆਪਣੀ ਫਿਲਮ ਦੇਖਦਾ ਸੀ, ਕੋਸਦਾ ਸੀ ਆਪਣੇ ਆਪ ਨੂੰ ਕਿ ਯਾਰ ਤੂੰ ਇੱਕ ਐਕਟਰ ਹੈ, ਤੈਨੂੰ ਕਿਵੇਂ ਰਹਿਣਾ ਚਾਹੀਦਾ। ਸੋ ਮੈਂ ਕਮੀਆਂ ਪੇਸ਼ੀਆਂ ਹੁਣ ਕੱਢ ਕੇ ਆ ਰਿਹਾ ਇਸ ਫਿਲਮ ਦੇ ਵਿੱਚ। ਸੋ ਅੱਗੋਂ ਵੀ ਇਹੀ ਖਿਆਲ ਰੱਖੂੰਗਾ। ਔਰ ਇੱਕ ਚੰਗੀ ਫਿਲਮ, ਚੰਗੀ ਸਟੋਰੀ। ਨਰਿੰਦਰ ਅੰਬਰਸਰੀਆ ਬਾਈ ਜਿਹਨੇ ਡਾਕੂਆਂ ਦਾ ਮੁੰਡਾ 2 ਲਿਖੀ ਸੀ, ਉਹ ਰਾਈਟਰ ਨੇ। ਡ੍ਰੀਮ ਰਿਐਲਿਟੀ ਮੂਵੀਜ਼ ਤੇ ਜ਼ੀ ਸਿਨੇਮਾਜ਼ ਇਹਨੂੰ ਪ੍ਰੋਡਿਊਸ ਕਰ ਰਹੇ ਨੇ। ਸਾਰੀ ਸਟਾਰ ਕਾਸਟ ਬਹੁਤ ਵਧੀਆ ਸਟਾਰ ਕਾਸਟ ਆ ਔਰ ਮਿਊਜ਼ਿਕ ਬਹੁਤ ਚੰਗਾ। ਬਾਣੀ ਸੰਧੂ ਜੀ ਨੇ ਮੇਰੇ ਆਪੋਜ਼ਿਟ ਤੇ ਇੱਕ ਈਸ਼ਾ ਤਲਵਾਰ ਕਰਕੇ ਨੇ, ਉਹ ਨੇ ਜੀ, ਉਹਨਾਂ ਨੇ ਪਹਿਲਾਂ ਸਾਊਥ ਦੀਆਂ ਮੂਵੀਜ਼ ਕੀਤੀਆਂ ਨੇ। ਸੋ ਬਹੁਤ ਬਹੁਤ ਵਧੀਆ ਫਿਲਮ ਹੈ, ਸਾਡੇ ਦਿਲ ਨੂੰ ਲੱਗੀ ਹੋਈ ਫਿਲਮ ਹੈ।
ਦੇਵ ਵੀਰੇ, ਜਿੱਦਾਂ ਨਾ ਗੱਲ ਕਰੀਏ ਕਿ ਹਮੇਸ਼ਾ ਹੀ ਜਦੋਂ ਕੋਈ ਫਿਲਮ ਤੁਹਾਡੇ ਤੱਕ ਆਉਂਦੀ ਹੈ ਤਾਂ ਤੁਹਾਡੀ ਕੋਸ਼ਿਸ਼ ਹੁੰਦੀ ਯਾਰ ਵੀ ਲੁੱਕ ਤੇ ਬਹੁਤ ਕੰਮ ਕੀਤਾ ਜਾਵੇ।
ਹਾਂਜੀ।
ਕੁਝ ਡਿਫਰੈਂਟ ਇਸ ਵਾਰ ਵੀ ਸਾਨੂੰ ਵੇਖਣ ਨੂੰ ਮਿਲੂ?
ਹਾਂ, ਇਸ ਵਾਰ ਤਾਂ ਬਹੁਤ ਡਿਫਰੈਂਟ ਦੇਖਣ ਨੂੰ ਮਿਲੂਗਾ। ਔਰ ਇਸ ਵਾਰ ਮੈਂ ਪੂਰੀ ਮਿਹਨਤ ਕੀਤੀ ਹੈ। ਮੈਂ ਹੁਣ ਸਪੈਸ਼ਲ ਇਸੇ ਕੰਮ ਲਈ ਕਿ ਆਪਣੇ ਆਪ ਨੂੰ ਫਿੱਟ ਕਰਨਾ, ਵਿਆਹ ਸ਼ਾਦੀਆਂ ਤੋਂ ਬਚਿਆ ਜਾਵੇ। ਮੈਂ canada ਗਿਆ ਤਾਂ ਉੱਥੇ ਮੈਂ ਰਾਤ ਨੂੰ 12 ਵਜੇ ਵੀ ਜਿਮ ਜਾਂਦਾ ਸੀ, 2:30-3 ਵਜੇ ਨਿਕਲਦਾ ਹੁੰਦਾ ਸੀ ਜਾ ਜਾ ਕੇ। ਇੰਨੀ ਮਿਹਨਤ ਕੀਤੀ ਆ ਮੈਂ ਇਸ ਫਿਲਮ ਤੇ। ਸੋ ਬੋਥ ਟਾਈਮ ਸਵੇਰੇ ਜਾਣਾ, ਫਿਰ ਰਾਤ ਨੂੰ ਜਾਣਾ। ਸੋ ਆਪਣੀ ਜਿੰਨੀ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਮਿਹਨਤ ਮੈਂ ਇਸ ਫਿਲਮ ਤੇ ਕੀਤੀ ਹੈ। ਨਹੀਂ ਮੈਂ ਪਿਛਲੀਆਂ ਫਿਲਮਾਂ 'ਤੇ ਤੁਹਾਨੂੰ ਦੱਸ ਹੀ ਚੁੱਕਾ, ਉਹਦੇ ਵਿੱਚ ਮੈਂ ਤਾਂ ਕਬੂਲਦਾ ਹੁੰਦਾ ਚੀਜ਼ਾਂ ਨੂੰ, ਮੈਂ ਕਦੇ ਲੁਕਾਉਂਦਾ ਨਹੀਂ ਹੁੰਦਾ ਕਿ ਮੈਂ ਨਹੀਂ ਉਹਨਾਂ ਫਿਲਮਾਂ ਤੇ ਬਸ ਸਿਰਫ ਆਪਣੀ ਐਕਟਿੰਗ ਤੇ ਮਿਹਨਤ ਕਰਦਾ ਸੀ, ਫਿਜ਼ੀਕਲੀ ਮਿਹਨਤ ਨਹੀਂ ਸੀ ਕਰਦਾ। ਬਟ ਇਸ ਤੇ ਮੈਂ ਆਪਣੇ ਕਿਰਦਾਰ ਦੇ ਨਾਲ ਨਾਲ ਫਿਜ਼ੀਕ ਦੇ ਉੱਤੇ ਵੀ ਮੈਂ, ਕਿਉਂਕਿ ਡਿਮਾਂਡ ਹੈ ਫਿਲਮ ਦੀ, ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਅਗਲੀਆਂ ਫਿਲਮਾਂ ਦੇ ਵਿੱਚ ਵੀ ਇਹਨੂੰ ਕੰਟੀਨਿਊ ਰੱਖ ਸਕਾਂ।
ਇਹ ਵੀਰੇ, ਐਕਸ਼ਨ ਜਿਸ ਤਰ੍ਹਾਂ ਤੁਹਾਡਾ ਮੁੱਖ ਹੈ ਨਾ, ਇਸ ਵਿੱਚ ਵੱਖਰਾ ਦੇਖਣ ਨੂੰ ਕੁਝ ਮਿਲੂਗਾ?
ਹਾਂਜੀ। ਹਾਂਜੀ, ਬਿਲਕੁਲ, ਬਹੁਤ ਵਧੀਆ ਟੀਮ ਹੈ ਜੀ ਜਿਹੜੀ ਐਕਸ਼ਨ ਦੀ ਟੀਮ ਹੈ। ਐਕਸ਼ਨ ਡਾਇਰੈਕਟਰਸ ਬਹੁਤ ਚੰਗੇ ਨੇ ਔਰ ਉਹ ਨਵਾਂਪਣ ਲੈ ਕੇ ਆਉਣਗੇ, ਤੁਹਾਨੂੰ ਨਵਾਂਪਣ ਦੇਖਣ ਨੂੰ ਮਿਲੂਗਾ। ਐਕਸ਼ਨ ਰਾਅ ਕਰਾਂਗੇ ਅਸੀਂ ਔਰ ਤੁਹਾਨੂੰ ਇੱਕ ਮੈਨੂੰ ਲੱਗਦਾ ਕਿ ਤੁਸੀਂ ਕਹੋਗੇ ਕਿ ਹਾਂ ਯਾਰ ਕੁਝ ਡਿਫਰੈਂਟ ਆਇਆ। ਮੈਂ ਆਪਦੇ ਮੂੰਹੋਂ ਬੋਲਦਾ ਚੰਗਾ ਨਹੀਂ ਲੱਗਦਾ, ਐਵੇਂ ਆਪਦੀਆਂ ਵਡਿਆਈਆਂ ਮਾਰੀ ਜਾਈਏ ਤੇ ਮੌਕੇ ਤੇ ਲੋਕਾਂ ਨੂੰ, ਪਰ ਅਸੀਂ ਸਾਰੀਆਂ ਟੀਮਾਂ ਬਹੁਤ ਚੰਗੀਆਂ ਹਾਇਰ ਕੀਤੀਆਂ ਨੇ ਜਿਹੜੀਆਂ ਟੈਕਨੀਕਲ ਫਿਲਮ ਨੂੰ ਬੈਟਰ ਬਣਾਉਣ।
ਰਾਈਟ ਭਾਜੀ, ਡਾਕੂਆਂ ਦਾ ਮੁੰਡਾ ਨਾ ਸਾਰੇ ਇਕੱਲੇ ਇਕੱਲੇ ਪੰਜਾਬੀਆਂ ਦੀ ਫੇਵਰੇਟ ਫਿਲਮ ਆ। ਸੋ ਜਿਹੜੀ ਉਸ ਫਿਲਮ ਦੀ ਲੈਗੇਸੀ ਆ, ਉਹਨੂੰ ਬਰਕਰਾਰ ਵੀ ਰੱਖਿਆ ਜਾਵੇ ਤੇ ਉਹ ਤੋਂ ਵੀ ਤਾਂਹ ਦੀ ਗੱਲ ਚਾਹੀਦੀ ਹੈ।
ਹਾਂਜੀ,
ਜਿਵੇਂ ਤੁਸੀਂ ਕਿਹਾ ਵੀ ਤਿਆਰੀਆਂ ਵੀ ਤੁਸੀਂ ਕੀਤੀਆਂ ਨੇ, ਤਾਂ ਉਹ ਸਾਰੀ ਟੀਮ ਨੇ ਕਿਵੇਂ ਦੀ ਤਿਆਰੀਆਂ ਕੀਤੀਆਂ ਨੇ ਕਿ ਉਸ ਲੈਗੇਸੀ ਤੋਂ ਉੱਪਰ ਜਾਈਏ ਅਸੀਂ, ਥੱਲੇ ਨਾ ਜਾਈਏ?
ਹਾਂ, ਮਤਲਬ ਹਰ ਬੰਦੇ ਦੀ ਇਹਦੇ ਵਿੱਚ ਸਾਡੇ ਡਾਇਰੈਕਟਰ ਸਾਹਿਬ ਦਾ, ਬਾਈ ਹੈਪੀ ਰੋਡੇ ਦਾ ਬਹੁਤ ਵੱਡਾ ਯੋਗਦਾਨ ਆ ਕਿ ਉਹਨਾਂ ਨੇ ਮੇਕਅਪ ਵਾਲਿਆਂ ਦੀਆਂ ਵੀ ਕਲਾਸਿਸ ਲਵਾਈਆਂ ਨੇ ਕਿ ਕਿੱਦਾਂ ਦਾ ਮੇਕਅਪ ਚਾਹੀਦਾ ਆਰਟਿਸਟਾਂ ਦੇ, ਕਿੱਦਾਂ ਦੀ ਇੱਕ ਇੱਕ ਚੀਜ਼ ਚਾਹੀਦੀ ਹੈ। ਇਹ ਨਹੀਂ ਹੈ ਕਿ ਤੁਸੀਂ ਆਏ ਤੇ ਮੇਕਅਪ ਕਰਤਾ ਤੇ ਆਰਟਿਸਟ ਅੱਗੇ ਆ ਗਿਆ।
ਸੋ ਇੱਕ ਇੱਕ ਚੀਜ਼ ਦੇ ਉੱਤੇ ਬਕਾਇਦਾ ਮਾਡਲ ਬਣਾਏ ਗਏ ਨੇ ਕਿ ਕਿੱਦਾਂ ਕਿੱਥੇ ਸ਼ੂਟ ਹੋਊਗੀ, ਕਿੱਧਰੋਂ ਕੈਮਰਾ ਜਾਣਾ। ਪ੍ਰੋਪਰ ਪਹਿਲਾਂ ਇੱਕ ਬੋਰਡ ਦੇ ਉੱਤੇ ਫਿਲਮ ਨੂੰ ਲਿਆਂਦਾ ਗਿਆ, ਫੇਰ ਜਾ ਕੇ ਅਸੀਂ ਸ਼ੂਟਿੰਗ ਦੇ ਲਈ ਪ੍ਰਪੇਅਰ ਹੋਏ ਹਾਂ। ਜਿਵੇਂ ਤੁਹਾਨੂੰ ਸਭ ਤੋਂ ਮੇਨ ਹੁੰਦੀ ਹੈ ਕਹਾਣੀ ਫਿਲਮ ਦੀ। ਫਿਲਮ ਦੀ ਕਹਾਣੀ ਦੇ 1.5-2 ਸਾਲ ਲੱਗ ਗਏ। ਕਦੋਂ ਤੋਂ ਇਹ ਫਿਲਮ ਨੂੰ ਸੋਚਦੇ ਹੋਣੇ ਅੱਜ ਕਰਦੇ, ਅੱਜ ਕਰਦੇ, ਪਰ ਨਹੀਂ, ਜਦੋਂ ਤੱਕ ਕਹਾਣੀ ਮੈਚੁਰ ਨਹੀਂ ਹੋਈ ਉਦੋਂ ਤੱਕ ਅਸੀਂ ਫਲੋਰ ਤੇ ਨਹੀਂ ਆਏ।
ਰਾਈਟ ਭਾਈ, ਤੁਹਾਡੀ ਇੱਕ ਅੱਛੀ ਫਿਲਮ ਰਿਲੀਜ਼ ਹੋਈ ਆ, ਅਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ ਸੀਗੀ ਮਝੈਲ।
ਹਾਂਜੀ।
ਤਾੜੀਆਂ ਮਾਰੀਆਂ ਨੇ, ਅਸੀਂ ਰეკਮੈਂਡ ਵੀ ਕੀਤਾ ਬਹੁਤ ਜਣਿਆਂ ਨੂੰ। ਬਟ ਫਿਰ ਵੀ ਬਾਕਸ ਆਫਿਸ ਕਿਸੇ ਨਾ ਕਿਸੇ ਫਿਲਮ ਤੋਂ ਤੁਹਾਡਾ ਦਿਲ ਦੁਖਾਉਂਦਾ ਹੈ ਜੀ।
ਹਾਂਜੀ। ਬਿਲਕੁਲ ਦਿਖਾਉਂਦਾ ਹੈ। ਉਹਦਾ ਇੱਕ ਰੀਜ਼ਨ ਹੈ, ਫਿਲਮਾਂ ਦੇ ਲਈ ਨਾ ਸਹੀ ਟਾਈਮ ਤੇ ਰਿਲੀਜ਼ਿੰਗ ਹੋਣੀ ਬਹੁਤ ਜ਼ਰੂਰੀ ਹੈ। ਸ਼ਾਇਦ ਮੈਂ ਪਹਿਲਾਂ ਹੀ ਕਹਤਾ ਸੀਗਾ ਪ੍ਰੋਡਕਸ਼ਨ ਹਾਊਸ ਨੂੰ, ਮੈਂ ਕਿਹਾ this is not the right time for the release, but ਉਹਨਾਂ ਨੂੰ ਕੁਝ ਹੋਰ ਲੱਗਿਆ। ਮੈਂ ਕਿਹਾ ਇਹ ਮੇਰਾ ਐਕਸਪੀਰੀਅੰਸ ਰਿਹਾ ਕਿ ਜਨਵਰੀ ਮਹੀਨੇ ਦੇ ਵਿੱਚ ਪੰਜਾਬੀ ਸਿਨੇਮੇ ਦੀ ਕੋਈ ਫਿਲਮ ਨਹੀਂ ਚੱਲੀ ਹੈਗੀ, ਹਲੇ ਤੱਕ ਤਾਂ ਨਹੀਂ ਚੱਲੀ।
ਪੇਪਰਾਂ ਦਾ ਟਾਈਮ ਹੁੰਦਾ ਨਾ।
ਨਹੀਂ, ਪੇਪਰਾਂ ਦਾ, ਵਿਆਹ ਸ਼ਾਦੀਆਂ ਬਹੁਤ ਹੁੰਦੀਆਂ ਨੇ। ਜਿਹੜਾ ਇੱਕ ਆਮ ਇਨਸਾਨ ਹੈ ਜਿਹੜਾ ਕਿ ਸ਼ਗਨ ਵੀ ਪਾ ਕੇ ਆ ਰਿਹਾ 500 ਰੁਪਇਆ, ਫਿਰ ਉਹ ਆਪਣੇ ਬੱਚਿਆਂ ਨੂੰ ਸ਼ਾਪਿੰਗ ਵੀ ਕਰਾ ਰਿਹਾ, ਕੱਪੜੇ ਵੀ ਖਰੀਦ ਰਹੇ ਨੇ, ਔਰ ਇੱਕ ਵਿਆਹ ਨਹੀਂ, ਹਰ ਫੈਮਿਲੀ 'ਚ ਚਾਰ ਚਾਰ ਵਿਆਹ ਦੇ ਕਾਰਡ ਆਏ ਹੁੰਦੇ ਆ। ਸੋ ਜੇਬ ਅਲਾਉ ਨਹੀਂ ਕਰਦੀ ਸਿਨੇਮੇ ਨੂੰ। ਸਿਨੇਮਾ ਇੱਕ ਚੁਆਇਸ ਹੈ, ਪ੍ਰਾਇਓਰਟੀ ਨਹੀਂ ਹੈਗੀ। ਸਿਨੇਮਾ ਤੁਸੀਂ ਉਦੋਂ ਦੇਖਣ ਜਾਂਦੇ ਹੋ ਜਦੋਂ ਤੁਹਾਨੂੰ ਲੱਗਦਾ ਕਿ ਯਾਰ ਜੇਬ ਤੋਂ ਸੁਖਾਲਿਆ, ਚਲੋ ਐਂਟਰਟੇਨ ਕਰਕੇ ਆਈਏ। ਤੰਗ ਹੋ ਕੇ ਨਹੀਂ ਜਾਂਦੇ ਕਿ ਨਹੀਂ ਯਾਰ ਸਾਡੀ ਜੇਬ ਤੰਗ ਕਰਕੇ ਅਸੀਂ ਸਿਨੇਮਾ ਦੇਖੀਏ। ਸੋ ਉਦਾਂ ਦੇ ਫੈਨਸ ਸਾਡੇ ਇੱਥੇ ਨਹੀਂ, ਜਿਵੇਂ ਸਾਊਥ ਦੇ ਨੇ, ਉਹਨਾਂ ਨੇ ਧਰਮ ਬਣਾਇਆ ਹੋਇਆ ਸਿਨੇਮੇ ਨੂੰ। ਸਾਡੇ ਧਰਮ ਨਹੀਂ ਹੈ। ਜੇ ਸਾਡੇ ਧਰਮ ਹੁੰਦਾ ਤਾਂ ਸ਼ਾਇਦ ਪਾਇਰੇਸੀ ਨਾ ਹੁੰਦੀ, ਹਨਾ। ਅਸੀਂ ਦੇਖਦੇ ਹਾਂ ਮੋਬਾਈਲਾਂ ਤੇ ਫਿਲਮਾਂ ਦੇਖਦੇ ਹਾਂ, ਉਹ ਲੋਕ ਸਿਨੇਮੇ 'ਤੇ ਜਾ ਕੇ ਦੇਖਣਾ ਪਸੰਦ ਕਰਦੇ ਆ। ਸੋ ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ। ਸਿਨੇਮਾ ਉਦੋਂ ਸਫਲ ਹੁੰਦਾ ਜਦੋਂ ਬਹੁਤ ਚੰਗੀ ਫਿਲਮ, ਅਸੀਂ ਕਹਿੰਦਾ ਉਦੋਂ ਮੀਂਹ ਪੈ ਜੇ, ਤੁਸੀਂ ਨਹੀਂ ਨਿਕਲਦੇ ਹੋ, ਕਹਿੰਦੇ ਮੀਂਹ ਬਹੁਤ ਪੈਣ ਲੱਗ ਗਿਆ, ਕੱਲ੍ਹ ਜਾਵਾਂਗੇ, ਹਨਾ, ਜਾਂ ਕੋਈ ਇਦਾਂ ਦੇ ਹਾਲਾਤ ਪੈਦਾ ਹੋ ਜਾਣ, ਕੋਈ ਦੰਗੇ ਹੋ ਜਾਂਦੇ ਆ ਕਈ ਵਾਰ, ਚੰਗੀਆਂ ਫਿਲਮਾਂ ਉਦੋਂ ਨਹੀਂ ਚੱਲ ਪਾਉਂਦੀਆਂ। ਸੋ ਬਹੁਤ ਸਾਰੇ ਰੀਜ਼ਨ ਹੁੰਦੇ ਆ ਇੱਕ ਫਿਲਮ ਨੂੰ ਚਲਾਉਣ ਦੇ ਲਈ। ਪਰ ਹਾਂ, ਇੰਨਾ ਕਹਿਣਾ, ਐਪਰੀਸ਼ੀਏਸ਼ਨ ਬਹੁਤ ਜ਼ਿਆਦਾ ਮਿਲ ਰਹੀ ਹੈ, ਬਹੁਤ ਐਪਰੀਸ਼ੀਏਸ਼ਨ ਸਾਡੇ ਲਈ, ਸਾਰਿਆਂ ਲਈ appreciation.
ਬੇਸ਼ੱਕ।
But Canada, USA ਬਹੁਤ ਚੰਗਾ ਕਰ ਰਹੀ ਹੈ, ਉਹ ਤੇ ਬਹੁਤ ਚੰਗਾ ਕਰ ਰਹੀ ਹੈ ਫਿਲਮ।
ਅਰੇ ਕੀ ਬਾਤ!
ਔਰ ਇੱਥੇ ਚਲੋ ਆਪਾਂ ਕਹਿ ਸਕਦੇ ਹਾਂ, ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਨੈਕਸਟ ਟਾਈਮ ਤੋਂ ਰਿਲੀਜ਼ਿੰਗ ਟਾਈਮ ਵੀ ਸਹੀ ਰੱਖੀਏ।
ਬੈਸਟ ਵਿਸ਼ੇਸ ਭਾਜੀ।
Thank you ਜੀ, thank you.
Da Munda part 3 ਵਿੱਚ ਇਸ ਵਾਰ ਤੁਹਾਡੇ ਆਪੋਜ਼ਿਟ ਕੌਣ ਨਜ਼ਰ ਆ ਸਕਦਾ ਤੁਹਾਨੂੰ?
ਬਾਣੀ ਸੰਧੂ ਜੀ ਨੇ ਜੀ, ਤੇ ਉਹਨਾਂ ਨੇ ਪਹਿਲਾਂ ਮੈਡਲ ਕੀਤੀ ਸੀਗੀ, ਸੋ ਉਹਨਾਂ ਦਾ ਬੜਾ ਇੱਕ ਅਹਿਮ ਕਿਰਦਾਰ ਹੈ ਫਿਲਮ ਦੇ ਵਿੱਚ। ਇੱਕ ਮੇਰੇ ਖਿਆਲ ਤਲਵਾਰ ਲੱਗਦਾ, ਈਸ਼ਾ ਤਲਵਾਰ ਸ਼ਾਇਦ, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਸਾਊਥ ਦੇ ਵਿੱਚ, ਉਹ ਨੇ ਜੀ। ਸੋ ਦੋਵੇਂ ਕੁੜੀਆਂ ਦੇ ਸ਼ੇਡਸ ਅਲੱਗ-ਅਲੱਗ ਨੇ, ਇੱਕ ਤੁਸੀਂ ਨਵੇਂ ਰੂਪ ਦੇ ਵਿੱਚ ਦੇਖੋਗੇ, ਇੱਕ ਇਮੋਸ਼ਨਲ, ਇੱਕ ਮੈਸੇਜ ਕਨਵੇ ਕਰਨ ਵਾਲੀ, ਔਰ ਫੁੱਲ ਪੈਕੇਜ ਕਹਿ ਸਕਦਾ ਐਕਸ਼ਨ ਦਾ। ਔਰ ਤੁਹਾਨੂੰ ਲੋਕੇਸ਼ਨਸ ਬਹੁਤ ਵਧੀਆ ਵਧੀਆ ਦੇਖਣ ਨੂੰ ਮਿਲਣਗੀਆਂ ਔਰ ਜੰਗਲੀ ਜਾਨਵਰ ਦੇਖਣ ਨੂੰ ਮਿਲਣਗੇ ਫਿਲਮ ਦੇ ਵਿੱਚ।
ਇੱਕ ਨਾ ਬਹੁਤ ਵੱਡੀ ਗੱਲ ਹੈ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਫਿਲਮ ਦੀ ਸ਼ੁਰੂਆਤ ਹੋ ਰਹੀ ਹੈ ਸ਼ੂਟਿੰਗ ਦੀ।
ਇਹ ਤਾਂ ਮਤਲਬ ਇੱਥੇ ਆਲਵੇਜ਼ ਇਸ ਧਰਤੀ ਨੂੰ ਜਿੰਨਾ ਵਾਰ ਪ੍ਰਣਾਮ ਕਰੀਏ ਉਨੀ ਵਾਰ ਘੱਟ ਹੈ। ਬਹੁਤ ਇਤਿਹਾਸ ਜੁੜਿਆ ਹੋਇਆ ਸਾਡਾ ਇਤਿਹਾਸ ਜੁੜਿਆ ਹੋਇਆ ਇਸ ਧਰਤੀ ਨਾਲ। ਸੋ ਇਹ ਸਾਡੇ ਲਈ ਇੱਕ ਚੰਗੀ ਗੱਲ ਹੈ, ਅਸੀਂ ਕਰਮਾਂ ਵਾਲੇ ਹਾਂ ਕਿ ਇਸ ਧਰਤੀ ਤੇ ਅਰਦਾਸ ਕਰਕੇ ਅਸੀਂ ਫਿਲਮ ਦੀ ਸ਼ੁਰੂਆਤ ਕਰ ਰਹੇ
ਭਾਜੀ, ਵਿਲਨ ਕੇ ਰੂਪ में कौन देखने?
ਹਾਂ। ਮੈਂ ਵੀਰੇ ਇਹ ਪੱਤੇ ਹਲੇ ਖੋਲ੍ਹਣਾ ਨਹੀਂ ਚਾਹੁੰਦਾ। ਟ੍ਰੇਲਰ ਆਊਗਾ, ਟੀਜ਼ਰ ਆਊ, ਤੁਹਾਨੂੰ ਸਭ ਪਤਾ ਲੱਗ ਜਾਊ। ਇੱਕ ਵਿਲਨ ਨਹੀਂ, ਕਈ ਵਿਲਨ ਮਿਲਣਗੇ ਤੁਹਾਨੂੰ, ਹੀਰੋ ਖੁਦ ਵਿਲਨ ਮਿਲੂਗਾ ਤੁਹਾਨੂੰ ਇਹਦੇ ਵਿੱਚ। ਬਹੁਤ ਸਾਰੀਆਂ ਚੀਜ਼ਾਂ ਨੇ।
ਤੁਹਾਡੇ ਭਾਈ ਲੰਬੇ ਵਾਲ ਵੀ ਰੱਖੇ ਹੋਏ ਇਸ ਵਾਰ?
ਇਸ ਵਾਰ ਲੰਬੇ ਬਾਲ ਹੈ ਨਹੀਂ, ਹਰੇਕ ਫਿਲਮ 'ਚ ਫਿਰ ਉਹ ਸੇਮ ਜਿਹਾ ਲੱਗਣ ਲੱਗ ਜਾਂਦਾ ਹਨਾ। ਤਾਂ ਅਸੀਂ ਸੋਚਦੇ ਸੀਗੇ, ਬਟ ਮੈਂ ਕਿਹਾ ਨਹੀਂ ਵੀ ਆਪਾਂ ਇਦਾਂ ਹੀ ਟਰਾਈ ਕਰਦੇ।
ਸਾਨੂੰ ਤਾਂ ਉਹੀ ਘੈਂਟ ਲੱਗਦਾ ਜੀ।
ਲੰਬੇ ਵਾਲ ਅਗਲੀ 'ਚ ਰੱਖ ਲਾਂਗੇ, ਤੇਰੀ ਆਪਾਂ ਪੂਰੀ ਕਰ ਦਾਂਗੇ ਹਨਾ, ਹਸਰਤ ਜਿਹੜੀ ਹੈਗੀ।
Thank you so much.
Thank you, thank you ਜੀ, Thank you, thank you.
Congratulations.